ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਇੱਕ ਬਹੁਤ ਅਹਿਮ ਵਿਸ਼ੇ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਅਕਸਰ ਆਪਾਂ ਦੇਖਦੇ ਹਾਂ ਕਿ ਅਚਾਨਕ ਜਦੋਂ ਕੋਈ ਟੈਲੀਫੋਨ ਆ ਜਾਂਦਾ ਹੈ ਬਈ ਕਿਤੇ ਨਾ ਕਿਤੇ ਅਣਹੋਣੀ ਹੋ ਚੁੱਕੀ ਹੈ, ਔਰ ਜਦੋਂ ਕਾਰਨਾਂ ਦਾ ਪਤਾ ਲੱਗਦਾ, ਇਹੀ ਪਤਾ ਲੱਗਦਾ ਕਿ ਹਾਰਟ ਅਟੈਕ ਹੋ ਗਿਆ, ਦਿਲ ਦਾ ਦੌਰਾ ਪੈਣ ਕਰਕੇ ਇਸ ਸ਼ਖਸ ਦੀ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ। ਆਖਰ ਦਿਲ ਦਾ ਦੌਰਾ ਜਾਂ ਹਾਰਟ ਅਟੈਕ ਹੈ ਕੀ ਹੈ ਔਰ ਕੀ ਕੀ ਕਾਰਨ ਨੇ ਔਰ ਕਿਹੜੇ ਕਾਰਨ ਨੇ ਜੋ ਇੰਨੇ ਹਾਵੀ ਹੋ ਜਾਂਦੇ ਹੈ ਕਿ ਇਨਸਾਨ ਹੀ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲਾ ਜਾਂਦਾ ਹੈ, ਔਰ ਜਿਸ ਘਰ ਦੇ ਵਿੱਚ ਖੁਸ਼ੀ ਹੁੰਦੀ ਹੈ ਇੱਕਦਮ ਜਿਹੜਾ ਮਾਤਮ ਹੈ ਉੱਥੇ ਛਾ ਜਾਂਦਾ ਹੈ। ਅੱਜ ਹਾਰਟ ਅਟੈਕ ਯਾਨੀ ਕਿ ਦਿਲ ਦੇ ਦੌਰੇ ਨੂੰ ਲੈ ਕੇ ਅਸੀਂ ਬੜੇ ਅਹਿਮ ਵਿਸ਼ੇ ਤੇ ਗੱਲਬਾਤ ਕਰ ਰਹੇ ਹਾਂ ਔਰ ਜਿਸ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦਿਲ ਹੈ ਕੀ ਹੈ ਔਰ ਦੌਰਾ ਜਿਹੜਾ ਦਿਲ ਦਾ ਹੈ ਇਹ ਕਿਹਨਾਂ ਕਿਹਨਾਂ ਕਾਰਨਾਂ ਕਰਕੇ ਇਹ ਪੈਂਦਾ ਹੈ ਔਰ ਕੀ ਕਾਰਨ ਹੈ, ਮੈਡੀਕਲੀ ਤੌਰ ਤੇ ਇਸ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਕੀ ਕੀ ਹੋ ਸਕਦਾ ਹੈ। ਪੂਰੀ ਜਾਣਕਾਰੀ ਦੇਣ ਵਾਸਤੇ ਅੱਜ ਸਟੂਡੀਓ ਵਿੱਚ ਇੱਕ ਵਾਰ ਫਿਰ ਵਿਰਾਜਮਾਨ ਨੇ ਡਾਕਟਰ ਹਰਪਾਲ ਸਿੰਘ ਜੀ, ਜਿਹੜੇ ਕਿ ਮੁਖੀ ਨੇ ਪੈਥੋਲੋਜੀ ਵਿਭਾਗ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਇਸ ਗੰਭੀਰ ਵਿਸ਼ੇ ਨੂੰ ਲੈ ਕੇ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਟੂਡੀਓ ਵਿੱਚ ਬਹੁਤ-ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ ਸਹੋਤਾ ਜੀ, ਇੱਕ ਵਾਰੀ ਫਿਰ ਤੁਸੀਂ ਇਸ ਅਹਿਮ ਮੁੱਦੇ ਤੇ ਗੱਲਬਾਤ ਲਈ ਬੁਲਾਇਆ। ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਣਗੇ ਜਾਂ ਦੇਖਣਾ ਚਾਹੁੰਦੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਸੈਂਟਰ ਦੇ ਵਿੱਚ ਇੱਕ ਡਾਇਗਰਾਮ ਬਣਿਆ ਹੈ ਔਰ ਦਿਲ ਦੀ ਸ਼ਕਲ ਔਰ ਨਾਲ ਟਰਮਸ ਲਿਖੀਆਂ ਹੋਈਆਂ ਨੇ। ਡਾਕਟਰ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ ਔਰ ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ, ਇੱਕ ਵੀ ਸ਼ਬਦ ਮਿਸ ਕਰਨ ਵਾਲਾ ਨਹੀਂ ਹੈ, ਕਿਉਂਕਿ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਪਰਿਵਾਰ ਦੇ ਨਾਲ ਜੁੜਿਆ ਹੋਇਆ ਵਿਸ਼ਾ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੇਰਾ ਕੁਐਸਚਨ ਹੈ ਕਿ ਦਿਲ ਹੈ ਕੀ ਹੈ ਔਰ ਫਿਰ ਜਿਹੜਾ ਕਹਿ ਸਕਦੇ ਕਿ ਦਿਲ ਦੇ ਰੋਗ ਕੀ ਕੀ ਨੇ, ਇਸ ਵਿਸ਼ੇ ਤੇ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਸਹੋਤਾ ਜੀ, ਦਿਲ ਸਾਡਾ ਇੱਕ ਬਹੁਤ ਹੀ, ਜਿਹਨੂੰ ਵਾਈਟਲ ਆਰਗਨ ਕਹਿ ਦਿੰਦੇ ਆ, ਬਾਡੀ ਦਾ ਖਾਸ ਤੇ ਜ਼ਰੂਰੀ ਅੰਗ ਹੈ, ਜਿਹੜਾ ਕਿ ਮਸਲਸ ਤੋਂ ਬਣਿਆ ਹੋਇਆ, ਮਾਸਪੇਸ਼ੀਆਂ ਦਾ ਹੀ ਬਣਿਆ ਹੋਇਆ ਲੋਥੜਾ ਹੈਗਾ ਇੱਕ ਤਰ੍ਹਾਂ ਦਾ, ਜਿਹੜਾ ਕਿ ਸਾਡੀ ਛਾਤੀ ਦੇ ਵਿੱਚ ਖੱਬੇ ਪਾਸੇ ਫੇਫੜੇ, ਦੋਨਾਂ ਫੇਫੜਿਆਂ ਦੇ ਵਿਚਾਲੇ ਤੇ ਛਾਤੀ ਤੇ ਪੇਟ ਨੂੰ ਜਿਹੜਾ ਵੰਡਦਾ ਹੈਗੀ ਹੈ ਇੱਕ ਝਿੱਲੀ ਜਿਹਨੂੰ ਡਾਇਫਰਾਮ, ਉਦੋਂ ਉੱਪਰ ਪਿਆ ਗਾ ਖੱਬੇ ਪਾਸੇ।
ਹੂੰ ਜੀ। ਹੂੰ ਜੀ। ਹੂੰ
ਆਮ ਤੌਰ ਤੇ ਜਿਹੜਾ ਹੈਗਾ ਇਹ ਨੜਿਨਵੇਂ ਨੌਂ ਨੌਂ ਪਰਸੈਂਟ ਲੋਕਾਂ ਦੇ ਵਿੱਚ ਇਹ ਖੱਬੇ ਪਾਸੇ ਹੁੰਦਾ ਪਰ ਇੱਕ ਕੰਡੀ ਇੱਕ ਇਦਾਂ ਦੀ ਵੀ ਹਾਲਤ ਆਈ ਆ ਜਿਹਦੇ ਵਿੱਚ ਜਦੋਂ ਬੱਚਾ ਡਿਵੈਲਪ ਹੁੰਦਾ ਮਾਂ ਦੀ ਕੋਖ ਦੇ ਵਿੱਚ, ਉਹ ਰੋਟੇਸ਼ਨ ਜੋ ਹੁੰਦੀ ਆ ਸਾਡੀਆਂ ਜਿਹੜੀਆਂ ਵਿਸਰਾ ਦੀਆਂ ਅੰਦਰ ਜਿਹੜੇ ਆਰਗਨ ਬਣ ਰਹੇ ਆ ਸਾਡੇ ਪੇਟ ਦੇ ਵਿੱਚ, ਛਾਤੀ ਦੇ ਵਿੱਚ, ਤਾਂ ਉਹਨਾਂ ਦੀ ਸਾਈਡ ਚੇਂਜ ਹੋ ਜਾਂਦੀ ਆ ਸੋ ਉਹਨਾਂ ਕੇਸਾਂ ਦੇ ਵਿੱਚ ਇਹਨੂੰ ਕਹਿੰਦੇ ਆ ਸਾਈਟਸ ਇਨਵਰਸਸ।
ਜੀ। ਹੂੰ ਜੀ। ਹੂੰ
ਸਾਈਟਸ ਇਨਵਰਸਸ ਮਤਲਬ ਇਹ ਇੱਕ ਤਰ੍ਹਾਂ ਦੀ ਮੈਡੀਕਲ ਟਰਮ ਆ ਉਸ ਕੰਡੀ ਉਸ ਹਾਲਾਤ ਵਾਸਤੇ। ਸਾਨੂੰ ਕੋਈ ਇਹਦੇ ਵਿੱਚ ਮਤਲਬ ਦੋ ਰਾਇਆਂ ਨਹੀਂ ਹੋਣੀਆਂ ਚਾਹੀਦੀਆਂ, ਸਾਨੂੰ ਇਹਦੇ ਵਿੱਚ ਕੋਈ ਅਚੰਭਾ ਨਹੀਂ ਹੋਣਾ ਚਾਹੀਦਾ ਵੀ ਕਈਆਂ, ਜਿਵੇਂ ਕਿ ਇੱਕ ਇੱਥੋਂ ਹੀ ਪਟਿਆਲੇ ਦਾ ਹੀ ਇੱਕ ਮਰੀਜ਼ ਹੈ ਤਵੱਕਲੀ ਮੋੜ ਦੇ ਲਾਗੇ ਸਾਗੇ, ਉਹਦਾ ਦਿਲ ਜਿਹੜਾ ਹੈਗਾ ਉਹ ਸੱਜੇ ਪਾਸੇ ਆ।
ਹੂੰ। ਕੀ ਬਾਤ ਹੈ।
ਸੋ ਇਦਾਂ ਦੀਆਂ ਕੋਈ ਉਹ ਨਹੀਂ ਹੈਗੀਆਂ। ਦਿਲ ਇੱਕ ਮਸਕੂਲਰ ਪੰਪ ਹੈ ਜਿਹੜਾ ਕਿ ਖਾਸ ਤਰ੍ਹਾਂ ਦੇ ਮਾਸਪੇਸ਼ੀਆਂ, ਸਾਡੇ ਸਾਡੀ ਸਰੀਰ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਮਾਸਪੇਸ਼ੀਆਂ ਹੁੰਦੀਆਂ ਨੇ ਇੱਕ ਜਿਹੜੀਆਂ ਹੱਡੀਆਂ ਤੇ ਸਾਡੀ ਸਕਿਨ ਦੇ ਵਿਚਾਲੇ ਆ, ਉਹਨਾਂ ਨੂੰ ਅਸੀਂ ਸਕੈਲਟਲ ਸਕੈਲਟਲ ਮਸਲਸ ਕਹਿੰਦੇ ਆ ਉਹਨਾਂ ਦਾ ਕੰਮ ਵੀ ਕੰਟਰੈਕਸ਼ਨ, ਸੁੰਗੜਨਾ, ਖੁੱਲ ਜਾਣਾ, ਸੁੰਗੜਨਾ, ਖੁੱਲ ਜਾਣਾ, ਉਹਨਾਂ ਦਾ ਕੰਮ ਵੀ ਇਹੀ ਹੈ।
ਜੀ। ਹੂੰ ਜੀ।
ਪਰ ਉਹ ਹੱਡੀਆਂ ਨਾਲ ਜੁੜੀਆਂ ਹੋਣ ਕਰਕੇ ਉਹਨਾਂ ਨੂੰ ਸਕੈਲਟਲ ਮਸਲ ਕਹਿੰਦੇ ਆ। ਦੂਸਰੀਆਂ ਹੈਗੀਆਂ ਨੇ ਸਮੂਥ ਮਸਲਸ। ਸਮੂਥ ਮਸਲਸ ਜਿਹੜੀਆਂ ਕਿ ਸਾਡੇ ਵਿਸਰਾ ਨੇ, ਜਿਵੇਂ ਕਿ ਹਾਲੋ ਆਰਗਨਸ ਨੇ, ਪਾਈਪਾਂ ਨੇ, ਜਿਵੇਂ ਅੰਤੜੀਆਂ ਨੇ, ਬਲੈਡਰਸ ਹੈ, ਸਾਡੀਆਂ ਜਿਹੜੀਆਂ ਹੈਗੀਆਂ ਰੈਸਪੀਰੇਟਰੀ ਟਰੈਕਟ ਹੈ, ਯੂਰੀਨਰੀ ਟਰੈਕਟ ਹੈ, ਜਿਹੜੀਆਂ ਹੈਗੀਆਂ ਨੇ ਜਿਹੜੀਆਂ ਸਾਡੀ ਕਿਡਨੀ ਦੇ ਨਾਲ ਪਾਈਪਾਂ ਲੱਗੀਆਂ ਹੋਈਆਂ ਨੇ, ਬਲੈਡਰ ਲੱਗਿਆ ਹੋਇਆ, ਸੋ ਉਹਨਾਂ ਦੇ ਵਿੱਚ ਹੈਗਾ ਸਮੂਥ ਮਸਲਸ ਸੋ ਦੋ ਤਰ੍ਹਾਂ ਦੇ ਮਸਲਸ ਹੋ ਗਏ, ਸਕੈਲਟਲ ਮਸਲਸ, ਸਮੂਥ ਮਸਲਸ।
ਹੂੰ ਜੀ।
ਸੋ ਇਹਦੇ ਵਿੱਚ ਜਿਹੜੇ ਮਾਸਪੇਸ਼ੀਆਂ ਨੇ, ਮਸਲਸ ਨੇ, ਉਹ ਅਲੱਗ ਹੀ ਕਿਸਮ ਦੇ ਨੇ ਉਹਨਾਂ ਨੂੰ ਕਹਿੰਦੇ ਆ cardiac muscles.
ਜੀ।
So Specific cardiac muscles, cardiac means heart, ਹਾਰਟ ਦੇ ਮਸਲਸ ਸਪੈਸੀਫਿਕ ਨੇ।
Cardiac. ਜੀ।
ਸੋ ਇਹਨਾਂ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਜਿਹੜਾ ਇੰਟਰਕਨੈਕਸ਼ਨ ਬਹੁਤ ਜ਼ਿਆਦਾ ਹੁੰਦਾ, ਇੱਕ ਮਸਲ ਕੰਟਰੈਕਟ ਹੋਇਆ, ਦੂਸਰੇ ਨੇ ਵੀ ਕੰਟਰੈਕਟ ਹੋ ਜਾਣਾ ਸੋ ਇਹ ਇਹਨਾਂ ਦੀ ਖਾਸੀਅਤ ਆ।
ਹੂੰ ਜੀ।
ਇਸੇ ਕਰਕੇ ਪ੍ਰਮਾਤਮਾ ਨੇ, ਨੇਚਰ ਨੇ ਇਹਨੂੰ ਸੈਂਟਰ ਦੇ ਵਿੱਚ ਸਾਡੇ ਜਿਹੜਾ ਹੈਗਾ ਪਸਲੀਆਂ ਦੇ ਵਿਚਾਲੇ, ਤਾਂ ਕਿ ਇਹ ਤੇ ਕੋਈ ਮੁੱਕੇ ਦਾ ਜਾਂ ਕੋਈ ਬਾਹਰੋਂ ਦਬਾਅ ਦਾ ਅਸਰ ਨਾ ਹੋ ਸਕੇ, ਬੜਾ ਹੀ ਪ੍ਰੋਟੈਕਟਿਵ ਵੇ ਨਾਲ ਇਹਨੂੰ ਸੈਂਟਰ ਦੇ ਵਿੱਚ ਰੱਖਿਆ ਹੋਇਆ।
ਅਸਰ ਨਾ ਹੋ ਸਕੇ। ਕਿਆ ਜੀ।
ਜਿਵੇਂ ਕਿ ਸਾਡਾ ਬ੍ਰੇਨ ਆ, ਬੜਾ ਪੂਰਾ ਕਪਸ ਦੇ ਵਿੱਚ ਰੱਖਿਆ ਹੋਇਆ ਵੀ ਉਹ ਤੇ ਕੋਈ ਮਾੜੀ ਮੋਟੀ ਸੱਟ ਵੀ ਨਾ ਵੱਜੇ ਤੇ ਸੱਟ ਵੱਜਦੀ ਹੈ ਤੇ ਕੋਈ ਉਹਦੀ ਅਸਰ ਨਾ ਹੋਵੇ।
ਬਿਲਕੁਲ।
ਸੋ ਇਸ ਕਰਕੇ ਇਹ ਬਹੁਤ ਹੀ ਦੋ ਅਹਿਮ ਸਾਡੀ ਜਿਹੜੀ ਹੈਗੀ ਆ ਸਰੀਰ ਦੇ ਅੰਗ ਨੇ, ਦਿਮਾਗ ਤੇ ਦਿਲ। ਉਹਨਾਂ ਚੋਂ ਦਿਲ ਜਿਹੜਾ ਹੈਗਾ ਉਹ ਖਾਸ ਆ। ਖਾਸ ਕਿਵੇਂ ਆ? ਜਿਹੜੀ ਇਹਦੀ ਸਾਡੀ ਪੰਪਿੰਗ ਪਾਵਰ ਆ, ਜਿਹੜੀ ਕੰਟਰੈਕਸ਼ਨ ਆ ਮਸਲ ਦੀ, ਰਿਲੈਕਸੇਸ਼ਨ ਆ, ਉਹ ਸਾਡੀ ਜਿਹੜੀ ਆਮ ਜਿਹੜਾ ਖੂਨ ਦੀ ਸਰਕੂਲੇਸ਼ਨ ਨੂੰ ਕਾਇਮ ਰੱਖਦਾ ਸੋ ਖੂਨ ਦੀ ਸਰਕੂਲੇਸ਼ਨ ਕਿਉਂ ਸਾਨੂੰ ਚਾਹੀਦੀ ਆ?
ਜੀ।
ਕਿਉਂਕਿ ਖੂਨ ਦੀ ਸਰਕੂਲੇਸ਼ਨ, ਖੂਨ ਦਾ ਜਿਹੜਾ ਵਹਾਅ ਆ ਸਰੀਰ ਦੇ ਵਿੱਚ, ਉਹ ਇੱਕ ਹਰ ਇੱਕ ਸੈੱਲ ਦੇ ਤੱਕ ਪਹੁੰਚਣਾ ਚਾਹੀਦਾ। ਕਿਉਂ ਪਹੁੰਚਣਾ ਚਾਹੀਦਾ? ਕਿਉਂਕਿ ਆਕਸੀਜਨ ਮਿਲਦੇ ਆਕਸੀਜਨ ਮਿਲੇ ਤੇ ਗਲੂਕੋਜ਼ ਮਿਲੇ।
ਜੀ। ਜੀ।
ਹੁਣ ਆ ਜਾਂਦੇ ਆ ਜਿਹੜਾ ਹਾਰਟ ਦੀ ਬਣਤਰ ਕੀ ਹੈ।
ਜੀ।
ਬਣਤਰ ਦੇ ਵਿੱਚ ਕੀ ਹੈ, ਜਿਹੜਾ ਇਹ ਖੱਬੇ ਪਾਸੇ ਹੁੰਦਾ ਸਾਡਾ ਹਾਰਟ, ਇਹ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਆਮ ਦੇਖਿਆ ਜਾਵੇ ਵੀ ਬਣਿਆ ਹੁੰਦਾਗਾ ਇਹ ਪਾਨ ਦੇ ਪੱਤੇ ਵਾਂਗ ਹੀ, ਸੋ ਉਦਾਂ ਦੀ ਇਹਦੀ ਸ਼ਕਲ ਹੈਗੀ ਹੈ।
ਹੂੰ। ਜੀ ਜੀ। ਇਹ ਵਾਕਈ ਪਾਨ ਦੇ ਪੱਤੇ ਵਰਗਾ ਹੁੰਦਾ ਸਰ?
ਮਤਲਬ ਹੁੰਦਾ ਹੁੰਦਾ ਉਹਦੀ ਇਹਦੀ ਬਣਤਰ ਇਦਾਂ ਦੀ ਆ।
ਹੁੰਦਾ
ਦੇਖੋ ਆ ਨੋਕ ਹੋ ਗਈ, ਇਹ ਜਿਹੜੀ ਹੈਗੀਆਂ ਇਹਦੀਆਂ ਪੂਰੀ ਦੀ ਪੂਰੀ ਬੋਡੀ ਹੋ ਗਈ।
ਜੀ ਜੀ,
ਸੋ ਅੰਦਰੋਂ ਜੇ ਦੇਖਿਆ ਜਾਵੇ, ਇਹਨੂੰ ਕੱਟ ਕੇ ਦੇਖਿਆ ਜਾਵੇ ਤਾਂ ਇਹਦੇ ਚਾਰ ਪਾਰਟ ਹੁੰਦੇ ਆ।
ਹੂੰ ਹੂੰ ਓਕੇ
ਚਾਰ ਪਾਰਟ ਇੱਕ ਤਰ੍ਹਾਂ ਦੀ ਕੰਧ ਦੇ ਵਿਚਾਲੇ ਹੁੰਦੇ ਆ।
ਜੀ।
ਇੱਥੇ ਵੀ ਛੋਟੀ ਕੰਧ ਆ ਗਈ, ਇੱਥੇ ਵੀ ਇੱਕ ਕੰਧ ਆ ਗਈ, ਮਤਲਬ ਚਾਰ ਪਾਰਟ ਦੇ ਵਿੱਚ ਵੰਡਿਆ ਗਿਆ।
ਹੂੰ ਹੂੰ
ਸੋ ਚਾਰ ਪਾਰਟ ਦੇ ਵਿੱਚੋਂ ਜਿਹੜਾ ਸੱਜੇ ਵਾਲਾ ਪਾਸਾ ਉਹ ਛੋਟਾ ਪਾਸਾ ਹੋ ਗਿਆ ਇੱਕ, ਇਹ ਖੱਬਾ ਸੱਜਾ ਵੱਡਾ ਪਾਸਾ ਹੋ ਗਿਆ।
ਜੀ, ਹੂੰ
ਮਤਲਬ ਇਹਨਾਂ ਨੂੰ ਆਪਾਂ ਕੋਠੜੀਆਂ ਕਹਿੰਦੇ ਆ ਜਾਂ ਵੈਂਟਰੀਕਲ ਕਹਿੰਦੇ ਆ, ਇਹਨੂੰ ਕਹਿੰਦੇ ਆ ਐਟਰੀਅਮ।
ਜੀ,
ਸੋ ਛੋਟੀ ਕੋਠੜੀ ਸੱਜੇ ਵਾਲੀ ਪਾਸੇ ਤੇ ਸੱਜੇ ਵਾਲੀ ਵੱਡੀ ਕੋਠੜੀ।
ਹੂੰ ਜੀ।
ਸੋ ਇੱਥੋਂ ਬਲੱਡ ਜਿਹੜਾ ਆਂਦਾ ਡੀਆਕਸੀਜਨੇਟਡ ਬਲੱਡ, ਉਹ ਕੰਟਰੈਕਟ ਹੋ ਕੇ ਜਦੋਂ ਇਹ ਕੰਟਰੈਕਟ ਕਰਦਾ ਛੋਟੀ ਕੋਠੜੀ ਜਾਂ ਐਟਰੀਅਮ, ਤਾਂ ਇਹਦੇ ਵਿੱਚ ਆ ਜਾਂਦਾ।
ਜੀ,
ਇੱਥੋਂ ਫਿਰ ਇਹ ਜਾਂਦਾ ਫੇਫੜਿਆਂ ਦੇ ਵਿੱਚ ਥਰੂ ਪਲਮੋਨਰੀ ਟਰੰਕ ਦੇ, ਠੀਕ ਹੈ ਨਾ।
ਕੀ ਬਾਤ ਹੈ।
ਫੇਫੜਿਆਂ ਦੇ ਵਿੱਚੋਂ ਫੇਫੜਿਆਂ ਦੇ ਵਿੱਚੋਂ ਜਿਹੜੀ ਆਕਸੀਜਨ ਲੈ ਕੇ ਫਿਰ ਵਾਪਸ ਆ ਜਾਂਦਾ ਸਾਡੇ ਰਾਈਟ ਏਟਰੀਅਮ ਦੇ ਵਿੱਚ, ਜਿਹੜੀ ਕਿ ਖੱਬੇ ਵਾਲੀ ਛੋਟੀ ਕੋਠੜੀ ਆ।
ਹੂੰ ਜੀ।
ਇਹਦੀ ਗਾਹਾਂ ਫਿਰ ਗਾਹਾਂ ਕੰਧ ਹੁੰਦੀ ਹੈ ਜਿਹੜੀ ਕਿ ਇੱਕ ਵਾਲਵ ਦੇ ਨਾਲ ਲੱਗੀ ਹੁੰਦੀ ਹੈ, ਜੁੜੀ ਹੁੰਦੀ ਹੈ। ਉਹ ਵਾਲਵ ਖੁੱਲਦਾ ਰਹਿੰਦਾ, ਬੰਦ ਹੁੰਦਾ ਰਹਿੰਦਾ, ਤੇ ਇਸ ਤਰ੍ਹਾਂ ਆਕਸੀਜਨੇਟਡ ਬਲੱਡ ਤੇ ਡੀਆਕਸੀਜਨੇਟਡ ਬਲੱਡ ਮਿਕਸ ਨਹੀਂ ਹੁੰਦਾ ਕੰਧਾਂ ਦੇ ਵਿਚਾਲੇ, ਤੇ ਤਾਂ ਕਿ ਇਹ ਪ੍ਰੋਪਰ ਪੂਰਾ ਮੇਨਟੇਨ ਬਣਿਆ ਰਵੇ ਇਹਦਾ ਫਲੋ।
ਓਕੇ ਹੂੰ ਜੀ।
ਸੋ ਇਹ ਹੈਗਾ ਪੂਰਾ ਹਾਰਟ ਦੀ ਬਣਤਰ।
ਮਤਲਬ ਚਾਰ ਅੰਦਰ ਅੰਦਰੂਨੀ ਤੌਰ ਤੇ ਚਾਰ ਹਿੱਸਿਆਂ 'ਚ ਵੰਡਿਆ ਹੋਇਆ।
ਚਾਰ ਹਿੱਸਾ, ਉੱਪਰਲੇ ਦੋ ਛੋਟੇ ਹਿੱਸੇ, ਨੀਚੇ ਵਾਲੇ ਦੋ ਵੱਡੇ ਹਿੱਸੇ।
ਓਕੇ ਹੂੰ ਜੀ ਸਰ।
ਸੋ ਜਦੋਂ ਇੱਥੋਂ ਇਹ ਬਾਹਰ ਨੂੰ ਜਾਣਾਗਾ, ਇਹਨੇ ਕੰਟਰੈਕਟ ਹੋਣਾ ਮਸਲਸ ਨੇ, ਤਾਂ ਇਹਨੇ ਪੂਰੀ ਬੋਡੀ ਦੇ ਵਿੱਚ ਜਾਣਾਗਾ, ਕਿਉਂਕਿ ਇੱਥੋਂ ਜਿਹੜਾ ਜਾਊਗਾ ਉਹ ਫੇਫੜਿਆਂ ਦੇ ਵਿੱਚ ਜਾਊਗਾ ਜਿਹੜਾ ਡੀਆਕਸੀਜਨੇਟਡ ਬਲੱਡ, ਤੇ ਉਧਰੋਂ ਜਦੋਂ ਉਹ ਰਿਲੈਕਸ ਹੋ ਗਿਆ, ਉਹ ਆਕਸੀਜਨੇਟਡ ਬਲੱਡ ਇੱਥੇ ਲੈ ਆਊਗਾ, ਇਹਦੇ ਵਿੱਚ ਦੀ ਇੱਥੇ ਆ ਜਾਊਗਾ, ਇਹ ਵਾਲਵ ਖੁੱਲ ਜਾਣਾ।
ਹੂੰ ਜੀ, ਜਾਣਾ, ਯੈਸ, ਕੀ ਬਾਤ।
ਤੇ ਉਸ ਤੋਂ ਬਾਅਦ ਜਦੋਂ ਇਹ ਕੰਟਰੈਕਟ ਹੋਊਗਾ, ਫਿਰ ਜਿਹੜਾ ਆਕਸੀਜਨੇਟਡ ਬਲੱਡ ਆ, ਇਹਦਾ ਡੀਆਕਸੀਜਨੇਟਡ ਬਲੱਡ ਫੇਫੜਿਆਂ 'ਚ ਚਲ ਜਾਊਗਾ, ਇਹਦਾ ਆਕਸੀਜਨੇਟਡ ਬਲੱਡ ਸਾਰੀ ਬੋਡੀ ਦੇ ਵਿੱਚ ਸਾਡੇ ਵੈਸਲ ਦੇ ਰਾਹੀਂ ਚਲਾ ਜਾਊਗਾ, ਜਿਹੜਾ ਕਿ ਆਕਸੀਜਨ ਦਿੰਦਾ ਹੈਗਾ, ਸਾਰੀ ਬੋਡੀ ਨੂੰ ਦਿੰਦਾ ਹੈਗਾ ਤੇ ਨਾਲ ਦੀ ਨਾਲ ਗਲੂਕੋਜ਼ ਦਿੰਦਾ ਹੈਗਾ।
ਹੂੰ ਜੀ, ਕੀ ਬਾਤ।
ਹੁਣ ਤੁਸੀਂ ਪੁੱਛੋਗੇ ਵੀ ਇਹ ਪੰਪ ਆ, ਇਹ ਸਾਡੀ ਸਾਰੀ ਬੋਡੀ ਨੂੰ ਤਾਂ oxygen, glucose through blood circulation ਇਹ ਦੇਈ ਜਾਂਦਾ, ਪਰ ਇਹਦੀ ਆਪ ਇਹ ਕਿੱਥੋਂ ਲੈਂਦਾ?
ਹੂੰ ਜੀ, ਹੂੰ ਬਿਲਕੁਲ
ਹੁਣ ਆਪ ਇਹ ਲੈਂਦਾਗਾ। ਇੱਥੇ ਇੱਕ ਹੋਰ ਇੱਕ ਆਰਟਰੀ ਵੱਡੀ ਬਣੀ ਹੁੰਦੀ ਹੈ, ਉਹਨੂੰ ਕਹਿੰਦੇ ਆ ਔਟਾ, ਲੈਫਟ ਸਾਈਡ ਤੇ ਔਟਾ, ਵੱਡੀ ਆਰਟਰੀ, ਵੱਡੀ ਆਰਟਰੀ ਜਿਹੜੀ ਕਿ ਇੱਥੋਂ ਜਿਹਦਾ ਕਿ ਜਨਮ ਹੁੰਦਾਗਾ।
ਜੀ, ਔਟਾ ਜੀ ਜੀ ਜੀ,
ਇਹਦੇ ਜਿੱਥੋਂ ਓਰੀਜੀਨੇਟ ਹੁੰਦੀ ਹੈ, ਜਿੱਥੋਂ ਇਹ ਨਿਕਲਦੀ ਹੈ, ਇੱਥੇ ਦੋ ਤਰ੍ਹਾਂ ਦੇ ਹੋਲਸ ਨੇ, ਇੱਕ ਖੱਬੇ ਵਾਲੇ ਪਾਸੇ, ਇੱਕ ਸੱਜੇ ਵਾਲੇ ਪਾਸੇ।
ਹੂੰ ਜੀ, ਸੱਜੇ ਵਾਲੇ,
ਸੋ ਇਹਦੇ ਵਿੱਚ ਇੱਕ ਖਾਸ ਤਰ੍ਹਾਂ ਦੀਆਂ ਮਤਲਬ ਛੋਟੀਆਂ-ਛੋਟੀਆਂ ਪਾਈਪਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੂੰ ਕਿ ਲੈਫਟ ਕੋਰੋਨਰੀ ਆਰਟਰੀ ਤੇ ਰਾਈਟ ਕੋਰੋਨਰੀ ਆਰਟਰੀ, ਜਿਨ੍ਹਾਂ ਨੂੰ ਕੋਰੋਨਰੀ ਧਮਣੀਆਂ ਕਹਿੰਦੇ ਆ।
ਹੂੰ ਓਕੇ ਹੂੰ
ਸੋ ਉਹ ਧਮਣੀਆਂ ਦੇ ਰਾਹੀਂ ਹੁਣ ਗਾਹਾਂ ਜਿਹੜੀ ਹੈਗੀ ਆ ਖੱਬੇ ਵਾਲੀ ਧਮਣੀ ਜਿਹੜੀ ਹੈਗੀ ਆ, ਉਹ ਗਾਹਾਂ ਦੋ ਪਾਰਟ ਦੇ ਵਿੱਚ ਵੰਡੀ ਜਾਂਦੀ ਆ।
ਜੀ,
ਇੱਥੋਂ ਆ ਕੇ ਮੂਹਰੇ ਜਿਹੜੀ ਫਰੰਟ ਤੇ ਆ ਗਈ, ਉਹਨੂੰ ਲੈਫਟ ਇੰਟੀਰੀਅਰ ਡਿਸੈਂਡਿੰਗ ਤੇ ਲੈਫਟ ਸਰਕਮਫਲੈਕਸ, ਜਿਹੜੀ ਕਿ ਮੋੜਾ ਖਾ ਕੇ ਪਿੱਛੇ ਨੂੰ ਜਾਂਦੀ ਆ।
ਹੂੰ ਬਹੁਤ ਜੀ।
ਤੇ ਜਿਹੜੀ ਸੱਜੇ ਵਾਲੀ ਆ, ਉਹ ਇੱਕੋ ਹੀ ਹੁੰਦੀ ਆ, ਉਹਦਾ ਵੈਸੇ ਹੀ ਬਹੁਤ ਏਰੀਆ ਹੁੰਦਾਗਾ। ਸੋ ਉਹ ਇਹ ਮਸਲਸ ਨੂੰ ਰਾਈਟ ਜਿਹੜੀ ਸੱਜੇ ਵਾਲੀ ਧਮਣੀ ਆ, ਕੋਰੋਨਰੀ ਧਮਣੀ, ਤੇ ਖੱਬੇ ਵਾਲੀ ਧਮਣੀ ਦੀਆਂ ਦੋ ਗਾਂਹ ਦੋ ਬ੍ਰਾਂਚਸ, ਦੋ ਗਾਂਹ ਸ਼ਾਖਾਵਾਂ, ਉਹ ਇਦਾਂ ਖੂਨ ਦਿੰਦੀਆਂ ਰਹਿੰਦੀਆਂ ਤਾਂ ਕਿ ਨਾਰਮਲ ਜਿਹੜਾ ਨਿੱਕੇ ਤੋਂ ਨਿੱਕਾ ਮਸਲ ਫਾਈਬਰ ਆ, ਕਾਰਡੀਅਕ ਮਸਲ ਫਾਈਬਰ, ਉਹਨੂੰ ਆਕਸੀਜਨ ਤੇ ਗਲੂਕੋਜ਼ ਮਿਲਦੀ ਰਵੇ ਤੇ ਉਹ ਪ੍ਰੋਪਰ ਫੰਕਸ਼ਨ ਕਰਦਾ ਰਵੇ।
ਹੂੰ ਜੀ, ਕੀ ਬਾਤ। ਹੂੰ ਕਰਦਾ ਰਹੇ। ਹਾਰਟ ਅਟੈਕ ਹੈ ਕੀ ਹੈ ਸਰ? ਦਿਲ ਦਾ ਦੌਰਾ ਹੈ ਕੀ ਹੈ ਸਰ?
ਸੋ ਹਾਂ, ਹੁਣ ਇਹ ਜਿਹੜੇ ਮੈਂ ਤੇ ਤੁਹਾਨੂੰ ਮੈਂ ਦੱਸਿਆ ਵੀ ਇਹ ਜਿਹੜੀਆਂ ਦੋ ਕੋਰੋਨਰੀ ਧਮਨੀਆਂ ਨੇ, ਕੋਰੋਨਰੀ ਧਮਨੀਆਂ ਸਾਡੀ ਆਕਸੀਜਨ ਦਿੰਦੀਆਂ ਨੇ ਹਾਰਟ ਦੇ ਮਸਲਸ ਨੂੰ ਤੇ ਗਲੂਕੋਜ਼ ਦਿੰਦੀਆਂ ਨੇ ਤਾਂ ਕਿ ਉਹਦਾ ਪ੍ਰੋਪਰ ਉਹ ਹੁੰਦਾ ਰਹੇ।
ਜੀ। ਜੀ
ਹੁਣ ਜੇ ਕਿਤੇ ਇਹਨਾਂ ਦਾ, ਇਹ ਇੱਕ ਤਰ੍ਹਾਂ ਦੀਆਂ ਪਾਈਪਾਂ ਨੇ, ਹੁਣ ਪਾਈਪਾਂ ਜਾਂ ਤਾਂ ਸਖਤ ਹੋ ਜਾਣ ਜਾਂ ਉਹ ਤੰਗ ਹੋ ਜਾਣ।
ਹੂੰ ਜੀ
ਤੰਗ ਕਿਵੇਂ ਹੋਣਗੀਆਂ?
ਜੀ
ਜਾਂ ਅੰਦਰ ਕੋਈ ਕਲੌਟਿੰਗ ਹੋ ਗਈ, ਖੂਨ ਜੰਮ ਗਿਆ, ਜਾਂ ਕੋਈ ਬਿਮਾਰੀ ਇਦਾਂ ਦੀ ਆ, ਕੋਈ ਆਟੋਇਮਿਊਨ ਡਿਜ਼ੀਜ਼ ਆ, ਐਂਟੀਜਨ ਐਂਟੀਬਾਡੀ ਰਿਐਕਸ਼ਨ ਹੋ ਗਈ, ਅੰਦਰ ਕਿਤੇ ਉਹਦੇ ਨੈਰੋਇੰਗ ਹੋ ਗਈ, ਭੀੜਾਪਣ ਆ ਗਿਆ, ਜਾਂ ਕਿਤੇ ਉਹਨਾਂ ਦੀ ਵੀ ਜਿਹੜੀ ਵੈਸਲ ਦੀ ਵਾਲ ਹੁੰਦੀ ਆ, ਜਿਹੜੀ ਕੰਧ ਹੁੰਦੀ ਆ, ਉਹ ਵੀ ਮਸਲ ਦੀ ਬਣੀ ਹੁੰਦੀ ਆ, ਉਹ ਮਸਲ ਦਾ ਵੀ ਸਪਾਜ਼ਮ ਹੋ ਜੇ।
ਜੀ ਯੈਸ ਹੂੰ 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 ਅੱਛਾ ਜੀ।
ਸੋ ਇੱਕ ਤਾਂ ਕੋਰੋਨਰੀ ਧਮਨੀਆਂ ਦੀ ਸਪਾਜ਼ਮ ਹੋ ਗਿਆ, ਤੰਗ ਹੋ ਗਿਆ, ਜਾਂ ਉਹ ਜਿਹੜੀਆਂ ਹਾਰਡ ਹੋ ਗਈਆਂ।
ਹੂੰ
ਤਿੰਨ ਕਾਰਨ ਨੇ।
ਜੀ ਜੀ
ਸੋ ਇਹ ਤਿੰਨਾਂ ਕਾਰਨਾਂ ਕਰਕੇ ਕੋਈ ਆਰਾਮ ਦੇ ਵਿੱਚ ਹੈ ਕੋਈ ਬੰਦਾ, ਚਾਹੇ ਕੋਈ ਕੰਮ ਕਰਦਾ, ਉਹਨੂੰ ਕਿਸੇ ਵੇਲੇ ਵੀ ਇਹ ਚੀਜ਼ਾਂ ਆ ਸਕਦੀਆਂ ਨੇ, ਹਾਰਟ ਦਿਲ ਦਾ ਦੌਰਾ ਜਾਂ ਹਾਰਟ ਅਟੈਕ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋ ਸਕਦਾ ਗਾ ਇਹ ਤਿੰਨੇ ਚੀਜ਼ਾਂ ਕਰਕੇ।
ਹੂੰ ਜੀ ਹੂੰ ਬਿਲਕੁਲ।
ਐਥਰੋਸਕਲੇਰੋਸਿਸ ਜਿਹਨੂੰ ਕਹਿੰਦੇ ਨੇ ਆਪਣਾ ਪਲੇਕ ਥੱਕਾ ਬਣ ਜਾਣਾ, ਜਾਂ ਸਪਾਜ਼ਮ ਹੋ ਗਿਆ ਜਿਹਨੂੰ ਕਿ ਐਂਜਾਈਨਾ ਕਹਿ ਦਿੰਦੇ ਆ, ਉਹ ਉਹ ਹੋ ਜਾਂਦਾ, ਤੇ ਜਾਂ ਫਿਰ ਜਿਹੜਾ ਹੈਗਾ ਉਹ ਹਾਰਡ ਹੋ ਜਾਂਦੀਆਂ ਨੇ ਤੇ ਉਹ ਇਲਾਸਟੀਸਿਟੀ ਰਹਿੰਦੀ ਨਹੀਂ ਹੈਗੀ, ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹ ਫਿਰ ਭੀੜੀਆਂ ਹੋ ਜਾਂਦੀਆਂ ਨੇ ਤੇ ਸਪਲਾਈ ਜਿਹੜੀ ਹੈਗੀ ਆ, ਉਹ ਮਸਲ ਦੀ ਸਪਲਾਈ ਜਿਹੜੀ ਹੈਗੀ ਆ, ਕਾਰਡੀਅਕ ਮਸਲ ਦੀ ਸਪਲਾਈ ਉਹ ਜਿਹੜੀ ਹੈਗੀ ਆ ਉਹ ਘਟ ਜਾਂਦੀ ਹੈ, ਤੇ ਉਹ ਜਿਹੜਾ ਉਹ ਏਰੀਆ ਜਿੱਥੇ ਉਹ ਸਪਲਾਈ ਜਾ ਰਹੀ ਹੈ, ਚਾਹੇ ਉਹਦੀ ਸ਼ਾਖਾ ਜਾ ਰਹੀ ਹੈ, ਚਾਹੇ ਪੂਰੀ ਦੀ ਪੂਰੀ ਆਰਟਰੀ ਬਲੌਕ ਹੋ ਗਈ, ਉਹ ਜਿੰਨਾ ਉਹ ਏਰੀਏ ਨੂੰ ਸਪਲਾਈ ਕਰਦੀ ਆ, ਜਿਵੇਂ ਆਪਾਂ ਹੁਣ ਪਾਈਪ ਵਾਟਰ ਸਪਲਾਈ ਆ, ਜੇ ਇੱਕ ਘਰੇ ਚਲਾ ਗਿਆ, ਦੂਸਰੇ ਘਰੇ ਨਹੀਂ ਗਿਆ, ਤੇ ਉਹ ਘਰ ਵਾਲੇ ਵਿਚਾਰੇ ਆਪਣਾ ਤਰਸਣਗੇ।
ਹੂੰ ਹੂੰ ਜੀ ਹੂੰ ਹੂੰ ਜੀ ਜੀ ਨਹੀਂ ਗਿਆ, ਬਿਲਕੁਲ ਪਾਣੀ ਤੋਂ ਤਰਸਣਗੇ ਜੀ।
ਸੋ ਇਹੀ ਚੀਜ਼ ਇੱਥੇ ਆ, ਇਹੀ ਚੀਜ਼ ਇੱਥੇ ਆ।
ਵਾਹ ਜੀ ਵਾਹ।
ਸੋ ਦੂਸਰੇ ਆਰਾਮ ਨਾਲ ਨਹਾਣਗੇ ਵੀ, ਧੋਣਗੇ ਵੀ, ਤੇ ਇਹ ਇਹਨਾਂ ਦੇ ਉੱਥੇ ਫਿਰ ਸਾਰੀ ਜਿਹੜੀ ਚੀਜ਼ ਇੰਜਰੀ ਹੋ ਜਾਊਗੀ, ਠੀਕ ਹੈ ਨਾ?
ਹਾਂ, ਬਿਲਕੁਲ ਬਿਲਕੁਲ।
ਉਹ ਇਹ ਇਹ ਫਿਰ ਇਹ ਜਿਹੜੀ ਇਹਦੀ ਨਾਰਮਲ ਜਿਹੜੀ ਹੈਗੀ ਆ ਸਧਾਰਨ ਧੜਕਣ ਆ, ਉਹ ਜਿਹੜਾ ਇੱਕ ਰਿਦਮ ਆ, ਰਿਦਮ ਦੇ ਵਿੱਚ ਚੱਲਦੀ ਹੁੰਦੀ ਆ ਹਾਰਟ ਬੀਟ ਜਿਹਨੂੰ ਆਪਾਂ ਕਹਿੰਦੇ ਆ, ਡੁਬਲੁਪ ਡੁਬਲੁਪ ਕਰਦਾ ਰਹਿੰਦਾਗਾ।
ਹੂੰ ਜੀ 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 ਹੂੰ ਹੂੰ
ਸੋ ਉਹ ਉਹਦੀ ਕਿਤੇ ਨਾ ਕਿਤੇ ਉਹਦੀ ਜਿਹੜੀ ਬੈਲੈਂਸ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ।
ਇੱਕ ਕੁਐਸਚਨ ਹੋਰ ਹੈ ਡਾਕਟਰ ਸਾਹਿਬ, ਇੱਕ ਕਹਿੰਦੇ ਵਾਲ ਚੇਂਜ ਕਰਾਉਣਾ, ਵਾਲ ਆਪਾਂ ਅਕਸਰ, ਤੁਸੀਂ ਵੀ ਤੁਸੀਂ ਤਾਂ ਖੈਰ ਚੇਂਜ ਮਤਲਬ ਇਸ ਨੂੰ ਪੂਰੀ ਤਰ੍ਹਾਂ ਪੜ੍ਹਿਆ ਹੋਵੇਗਾ, ਉਹ ਕਿਸ ਹਾਰਟ ਦੇ ਕਿਸ ਹਿੱਸੇ ਵਿੱਚ ਹੁੰਦਾ ਸਰ?
ਦੇਖੋ, ਇਹਦੇ ਵਿੱਚ ਸੋਤਾ ਜੀ, ਦੋ ਤਾਂ ਵੱਡੇ ਵਾਲਵ ਹੋ ਗਏ, ਜਿਹੜਾ ਇਹ ਰਾਈਟ ਏਟਰੀਅਮ ਤੇ ਰਾਈਟ ਵੈਂਟਰੀਕਲ ਦੇ ਵਿਚਾਲੇ, ਕਿਉਂਕਿ ਇਹ ਵਾਲਵ ਦਾ ਕੰਮ ਹੈ, ਇਹ ਇਹਦੀਆਂ ਤਿੰਨ ਗਾਂਹ ਪੱਤੇ ਹੁੰਦੇ ਆ, ਐਦਾਂ ਲੱਗੇ ਹੁੰਦੇ ਆ ਤੇ ਇਹ ਐਦਾਂ ਐਦਾਂ ਖੋਲਦੇ ਕਰਦੇ ਰਹਿੰਦੇ ਆ।
ਜੀ। ਓਕੇ। ਹੂੰ। ਓਕੇ ਓਕੇ
ਜਦੋਂ ਇਹਨਾਂ ਦੇ ਵਿੱਚ ਕੋਈ ਸਾਡੀ ਇਨਫੈਕਸ਼ਨ ਹੋ ਜੇ, ਜਿਵੇਂ ਕਿ ਆਮ ਤੌਰ ਤੇ ਪੰਦਰਾਂ ਸਾਲ ਦੇ ਬੱਚਿਆਂ ਨੂੰ ਗਲੇ ਦੀ ਇਨਫੈਕਸ਼ਨ ਹੋ ਜਾਂਦੀ ਹੈ, ਸਟ੍ਰੈਪਟੋਕੋਕਲ ਇਨਫੈਕਸ਼ਨ ਵਗੈਰਾ ਕਹਿ ਦਿੰਦੇ ਆ, ਸੋਰ ਥਰੋਟ ਕਹਿ ਦਿੰਦੇ ਆ।
ਜੀ। ਹੂੰ ਜੀ।
ਉਹ ਉਹ ਸੋਰ ਥਰੋਟ ਜੇ ਅਸੀਂ ਨਾ ਟਰੀਟ ਕਰੀਏ ਤਾਂ ਉਹਦੀਆਂ ਜਿਹੜੀ ਅਸਰ ਆ, ਉਹਦਾ ਅਸਰ ਇਹ ਜਿਹੜੇ ਹੈਗੇ ਆ ਵਾਲਵ ਤੇ ਪੈ ਜਾਂਦਾ।
ਹੂੰ
ਪਸ ਪੁਆਇੰਟ ਜਿਵੇਂ ਸਾਡੇ ਬਾਹਰ ਪੈ ਜਾਂਦੇ ਆ, ਉਹ ਉਦਾਂ ਹੀ ਇੱਥੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਬਣ ਜਾਂਦੇ ਆ, ਇੰਜਰੀ ਹੋ ਜਾਂਦੀ ਹੈ।
ਜੀ ਜੀ
ਇੰਜਰੀ ਤੋਂ ਬਾਅਦ ਜਿੱਥੇ ਵੀ ਕੋਈ ਇੰਜਰੀ ਹੋ ਜਾਂਦੀ ਹੈ ਸਾਡੀ ਬੋਡੀ ਦਾ, ਆਮ ਜਿਹਾ ਫੀਨੋਮਨਾ ਵੀ ਉੱਥੇ ਹੀਲਿੰਗ ਹੋਣੀ ਆ।
ਜੀ। ਹੂੰ
ਸੋ ਇੰਜਰੀ ਤੋਂ ਬਾਅਦ ਹੀਲਿੰਗ ਹੋਣੀ ਆ। ਹੀਲਿੰਗ ਜਦੋਂ ਹੋਊਗੀ, ਉਹ ਜਿਹੜਾ ਨਾਰਮਲ ਮਸਕਲ ਪਾਰਟ ਆ ਉਹ ਫਾਈਬਰੋਸਿਸ ਹੋਊਗਾ, ਉਹ ਮਸਲਸ ਨਹੀਂ ਰਹਿੰਦੇ, ਉਹਨਾਂ ਦੀ ਕੰਟਰੈਕਸ਼ਨ ਰਿਲੈਕਸੇਸ਼ਨ ਜਿਹੜੀ ਹੈਗੀ ਆ ਪਾਵਰ ਉਹ ਘਟ ਜਾਂਦੀ ਆ, ਉਹ ਪ੍ਰੋਪਰ ਨਾ ਬੰਦ ਹੋਣਗੇ ਨਾ ਪ੍ਰੋਪਰ ਖੁੱਲਣਗੇ।
ਜੀ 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 ਬਿਲਕੁਲ ਬਿਲਕੁਲ। ਹਾਂ, ਨਾ ਖੁੱਲਣਗੇ।
ਸੋ ਇਸੇ ਕਰਕੇ ਫਿਰ ਸਾਨੂੰ ਜਿਹੜਾ ਹੈਗਾ ਉਹ ਵਾਲਵ ਚੇਂਜ ਕਰਨਾ ਪੈਂਦਾ, ਤਾਂ ਕਿ ਆਰਟੀਫੀਸ਼ੀਅਲ ਵਾਲਵ ਦੇ ਨਾਲ ਜਿਹੜੀ ਹੈਗੀ ਆ ਪ੍ਰੋਪਰ ਜਿਹੜੀ ਹੈਗੀ ਆ ਉਹ ਖੁੱਲਣ ਬੰਦ ਹੋਣ ਦੀ ਜਿਹੜੀ ਹੈਗੀ ਆ ਪ੍ਰਕਿਰਿਆ ਹੁੰਦੀ ਰਹੇ।
ਵਾਹ ਜੀ।
ਸੋ ਇਹ ਇਹ ਵਾਲਵ ਇੱਥੇ ਵੀ ਹੁੰਦਾ, ਇਹ ਇਹ ਕੰਧ ਦੇ ਵਿਚਾਲੇ ਇੱਥੇ ਵੀ ਹੁੰਦਾ, ਲੈਫਟ ਏਟਰੀਅਮ ਤੇ ਲੈਫਟ ਵੈਂਟਰੀਕਲ ਦੇ ਵਿਚਾਲੇ, ਜਿਹਨੂੰ ਛੋਟੀ ਕੋਠੜੀ ਤੇ ਵੱਡੀ ਕੋਠੜੀ ਖੱਬੇ ਵਾਲੀ ਕਹਿੰਦੇ ਆ।
ਅੱਛਾ। ਹੂੰ। ਓਕੇ। ਜੀ।
ਸੋ ਇਦਾਂ ਹੀ ਇਹਦੇ ਵਿੱਚ ਵੀ ਹੁੰਦੇ ਆ, ਇਹਦੇ ਵਿੱਚ ਹੁੰਦੇ ਆ ਸੈਮੀ ਲਿਊਨਰ ਵਾਲਵ।
ਹੂੰ।
ਇਹ ਵੀ ਪਹਿਲਾਂ ਖੁੱਲਦੇ ਆ ਜਦੋਂ ਇੱਥੋਂ ਧੱਕਾ ਲੱਗਦਾ ਗਾ, ਖੁੱਲ ਕੇ ਇਹ ਆਕਸੀਜਨ ਨੇਟਡ ਬਲੱਡ ਜਾਂਦਾ ਗਾ।
ਜੀ ਜੀ ਜੀ।
ਫਿਰ ਜਦੋਂ ਬੈਕ ਪੈਂਦਾ, ਜਦੋਂ ਇਹ ਖੁੱਲਦਾ ਗਾ ਤਾਂ ਇਹ ਮਿਕਸ ਨਾ ਹੋਵੇ ਤੇ ਇਹ ਫਿਰ ਬੰਦ ਹੋ ਜਾਂਦਾ।
ਹੂੰ। ਜੀ।
ਇਹ ਸੈਮੀਲੂਨਰ ਵਾਲਵ ਨੇ, ਇਹ ਰਾਈਟ, ਇਹ ਮੈਂ ਕਹਿੰਦੇ ਆ ਐਟਰੀਓਵੈਂਟਰੀਕੂਲਰ ਵਾਲਵਸ।
ਕਿਆ ਬਾਤ,
ਇਹ ਚਾਰ ਤਰ੍ਹਾਂ ਦੇ ਵਾਲਵ ਹੋ ਗਏ, ਚਾਰ ਤਰ੍ਹਾਂ ਦੇ ਵਾਲਵਸ ਹੋ ਗਏ, ਸੈਮੀਲੂਨਰ ਵਾਲਵ ਹੋ ਗਏ ਰਾਈਟ ਵੈਂਟਰੀਕਲ ਦੇ, ਏਟਰੀਅਮ ਦੇ, ਤੇ ਇਦਾਂ ਹੀ ਪਲਮਨਰੀ ਟਰੰਕ ਦੇ ਹੋ ਗਏ।
ਕਿਆ
ਸੋ ਵਾਲਵ ਦਾ ਕੰਮ ਹੈ ਵੀ ਆਕਸੀਜਨੇਟਡ ਤੇ ਡੀਆਕਸੀਜਨੇਟਡ ਬਲੱਡ ਨੂੰ ਮਿਕਸ ਹੋਣ ਤੋਂ ਰੋਕਣਾ।
ਹੂੰ ਓਕੇ।
ਹੁਣ ਆਮ ਤੌਰ ਤੇ ਕੀ ਹੁੰਦਾ, ਜੇ ਤੁਸੀਂ ਹੋਰ ਤੁਹਾਨੂੰ ਥੋੜਾ ਜਿਹਾ ਡਿਟੇਲ ਦੱਸ ਦਈਏ ਵੀ ਆ ਜਿਹੜੀ ਤੁਹਾਨੂੰ ਦੱਸੀ ਸੀ ਕੰਧ ਆ ਵਿਚਾਲੇ, ਜੇ ਅਸੀਂ ਕੱਟ ਕੇ ਦੇਖੀਏ ਰਾਈਟ ਵੈਂਟਰੀਕਲ ਤੇ ਲੈਫਟ ਵੈਂਟਰੀਕਲ ਦੇ ਵਿੱਚ, ਸੱਜੀ ਤੇ ਖੱਬੇ ਜਿਹੜੀ ਹੈਗੀ ਆ ਵੱਡੀ ਕੋਠੜੀ ਦੇ ਵਿਚਾਲੇ, ਉਹ ਜਮਾਂਦਰੂ ਤੌਰ ਤੇ ਕੀ ਬੱਚਿਆਂ ਨੂੰ ਕੀ ਹੁੰਦਾ ਵੀ ਉਹਨਾਂ ਦੇ ਕਹਿੰਦੇ ਨੇ ਦਿਲ 'ਚ ਛੇਦ ਆ।
ਹੂੰ। ਕੰਧ ਹੈ ਜੀ। ਹੂੰ ਜੀ। ਖੱਬੀ ਛੇਦ ਹੈ, ਬਿਲਕੁਲ।
ਉਹ ਡਿਵੈਲਪਮੈਂਟਲ ਵਿੱਚ ਵੀ ਕੀ ਆ, ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਦੇ ਜਿਹੜੀ ਹੈਗੀ ਆ ਸੈਪਟਮ ਆ ਜਿਹੜਾ ਇੰਟਰਵੈਂਟਰੀਕੂਲਰ ਸੈਪਟਮ, ਉਹਦੇ ਵਿੱਚ ਉਹ ਕਿਤੇ ਨਾ ਕਿਤੇ ਡਿਫੈਕਟ ਰਹਿ ਜਾਂਦਾ, ਇਦਾਂ ਹੀ ਇੱਥੇ ਰਹਿ ਜਾਂਦਾ।
ਹੂੰ। ਵਾਹ ਜੀ।
ਉਹ ਏ ਐਸ ਡੀ ਕਹਿੰਦੇ ਆ, ਇਹਨੂੰ ਵੀ ਐਸ ਡੀ ਕਹਿੰਦੇ ਆ। ਉਹ ਫਿਰ ਕੀ ਹੁੰਦਾ, ਉਹ ਬੱਚੇ ਜਿਹੜੇ ਹੈਗੇ ਆ ਉਹ ਨੀਲੇ ਪੈ ਜਾਂਦੇ ਆ ਕਿਉਂਕਿ ਆਕਸੀਜਨੇਟਡ ਤੇ ਡੀਆਕਸੀਜਨੇਟਡ ਬਲੱਡ ਮਿਲਦਾ ਰਹਿੰਦਾ ਮਿਕਸ।
ਬਿਲਦਾ, ਬਿਲਕੁਲ ਬਿਲਕੁਲ।
ਸੋ ਉਹਨਾਂ ਦਾ ਵੀ ਆਪਰੇਸ਼ਨ ਹੁੰਦਾ, ਉਹ ਸਰਜੀਕਲ ਪ੍ਰੋਸੀਜਰ ਹੈ। ਇਹ ਵੀ ਸਰਜੀਕਲ ਪ੍ਰੋਸੀਜਰ ਹੈ, ਇਹ ਵੀ ਸਰਜੀਕਲ ਪ੍ਰੋਸੀਜਰ ਹੈ, ਚਾਹੇ ਜੋ ਕੋਈ ਵਾਲਵ ਰਿਪਲੇਸ ਕਰਨਾ, ਚਾਹੇ ਕੋਈ ਕਿਸੇ ਕਿਤੇ ਮੇਰੂ ਆ।
ਕਿਆ ਬਾਤ। ਹੂੰ। ਬਿਲਕੁਲ ਬਿਲਕੁਲ।
ਸੋ ਹਾਰਟ ਅਟੈਕ ਜਿਹੜਾ ਕਿ ਮੇਨ ਜਿਹੜਾ ਹੈਗਾ ਮਸਲ ਦੀ, ਹਾਰਟ ਮਸਲ ਦੀ, ਜਿਹੜੇ ਕਿ ਕਾਰਡੀਅਕ ਮਸਲ ਜਿਹਨੂੰ ਆਪਾਂ ਕਹਿੰਦੇ ਆ, ਖਾਸ ਤਰ੍ਹਾਂ ਦੇ ਮਸਲਸ ਨੇ, ਉਹਨਾਂ ਨੂੰ ਆਕਸੀਜਨ ਤੇ ਗਲੂਕੋਜ਼ ਪ੍ਰੋਪਰ ਮਾਤਰਾ ਦੇ ਵਿੱਚ, ਮੇਨ ਮਿਕਦਾਰ ਦੇ ਵਿੱਚ ਨਹੀਂ ਮਿਲਦਾ ਤੇ ਉਹ ਮਸਲ ਜਿਹੜੇ ਉਹ ਡੈੱਡ ਹੋ ਜਾਂਦੇ ਆ ਜਾਂ ਇੰਜਰਡ ਹੋ ਜਾਂਦੇ ਆ। ਸੋ ਉਹਦਾ ਫਿਰ ਗਾਂਹ
ਨਾ ਮਿਲਣ ਦਾ ਕੀ ਕਾਰਨ ਹੋ ਸਕਦਾ ਸਰ?
ਉਹਦਾ ਤੁਹਾਨੂੰ ਦੱਸਿਆ ਵੀ ਤਿੰਨ ਕਾਰਨ ਨੇ ਨਾੜੀ ਜਿਹੜੀ ਹੈਗੀ ਆ, ਇਹ ਪਾਈਪਾਂ ਜਿਹੜੀਆਂ ਹੈਗੀਆਂ ਤੰਗ ਹੋ ਗਈਆਂ, ਜਾਂ ਵਿੱਚ ਧੱਕਾ ਲੱਗ ਗਿਆ ਜਿਹਨੂੰ ਆਪਾਂ ਥ੍ਰੋਮਬਸ ਜਾਂ ਕਲੌਟ ਹੋ ਗਿਆ ਜਾਂ ਉਹ ਹਾਰਡ ਹੋ ਗਈਆਂ, ਜਾਂ ਸਪਾਜ਼ਮ ਹੋ ਗਿਆ।
ਜੀ। ਹਾਂ, ਜੀ ਜੀ, ਜੀ, ਬਿਲਕੁਲ ਬਿਲਕੁਲ।
ਸਪਾਜ਼ਮ ਹੋ ਗਿਆ ਮਤਲਬ ਉਹ ਸਪਾਜ਼ਮ ਜਿਵੇਂ ਆਪਣੇ ਮਸਲ ਦਾ ਸਪਾਜ਼ਮ ਹੁੰਦਾ, ਉਹ ਉਹ ਵੀ ਮਸਲ ਦੀਆਂ ਬਣੀਆਂ ਹੋਣੀਆਂ ਨੇ ਵਾਲਸ, ਉਹ ਮਸਲ ਦੀ ਸਪਾਜ਼ਮ ਹੋ ਗਿਆ ਤੇ ਉਹ ਤੰਗ ਹੋ ਜਾਣਗੀਆਂ।
ਤੰਗ, ਬਿਲਕੁਲ ਬਿਲਕੁਲ।
ਉਹ ਐਂਜਾਈਨਾ ਪੈਕਟੋਰਿਸ ਕਹਿੰਦੇ ਆ ਉਹਨੂੰ, ਐਂਜਾਈਨਾ ਹੋ ਗਿਆ।
ਅੱਛਾ ਡਾਕਟਰ ਸਾਹਿਬ, ਦਿਲ ਦਾ ਦੌਰਾ ਕਿਹੜੇ ਕਿਹੜੇ ਕਾਰਨਾਂ ਕਰਕੇ, ਕਾਰਨ ਕੀ ਨੇ ਸਰ ਜਿਹੜਾ ਦਿਲ ਦਾ ਦੌਰਾ ਹੈ? ਕਈ ਵਾਰੀ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਹੈ, ਕਹਿੰਦੇ ਆ ਵੀ ਉਹ ਗੱਲ ਸੁਣਦੇ ਸਾਰ ਹੀ ਉਹਨੂੰ ਹਾਰਟ ਅਟੈਕ ਹੋ ਗਿਆ, ਕੁਝ ਇਹੋ ਜਿਹੇ ਐਟਮੋਸਫੀਅਰ ਦਾ ਹੀ ਫਰਕ ਪੈਂਦਾ ਸਰ?
ਦੇਖੋ ਸੋਤਾ ਜੀ, ਇਹ ਤੁਸੀਂ ਜਿਹੜਾ ਸਵਾਲ ਆ, ਇਹ ਅੱਜ ਕੱਲ੍ਹ ਅਜੋਕੇ ਜਿਹੜਾ ਸਮਾਂ ਚੱਲ ਰਿਹਾ, ਇਹਦੇ ਵਿੱਚ ਬਹੁਤ ਹੀ ਢੁਕਵਾਂ ਸਵਾਲ ਆ ਕਿਉਂਕਿ ਅੱਜ ਕੱਲ੍ਹ ਜਿਹੜਾ ਜਿਵੇਂ ਦਾ ਦੌਰ ਚੱਲ ਰਿਹਾ, ਇੰਨੀ ਤੇਜ਼ੀ ਦਾ ਦੌਰ, ਤੇ ਲੋਕਾਂ ਨੂੰ ਕਿਸੇ ਨਾਲ ਬੈਠ ਕੇ ਗੱਲਬਾਤ ਸ਼ੇਅਰ ਕਰਨ ਦਾ ਕੋਈ ਜ਼ਿਆਦਾ ਮਤਲਬ ਨਹੀਂ ਰਹਿ ਗਿਆ।
ਜੀ, ਹੂੰ ਹੂੰ
ਮੋਬਾਈਲ ਤੇ ਰਹਿੰਦੇ ਆ, ਬੈਠੇ ਰਹਿੰਦੇ ਆ, ਸੈਰ ਕਸਰਤ ਨਹੀਂ ਕਰਦੇ ਖਾਣਾ ਪੀਣਾ ਵੱਧ ਹੈ, ਮੋਟੇ ਹੋ ਜਾਂਦੇ ਆ, ਮੋਟਾਪਾ ਜ਼ਿਆਦਾ ਹੋ ਗਿਆ।
ਜੀ,
ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਹਾਈ ਹੋ ਜਾਣਾ, ਮਤਲਬ ਬਲੱਡ ਪ੍ਰੈਸ਼ਰ ਦੀ ਬਿਮਾਰੀ ਲੱਗ ਜਾਣੀ ਜਾਂ ਸ਼ੂਗਰ ਹੋ ਜਾਣੇ, ਜਾਂ ਤੀਸਰਾ ਤੁਹਾਨੂੰ ਦੱਸਿਆ ਸੀ ਕੋਰੋਨਰੀ ਧਮਣੀਆਂ ਨੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਵਿਗਾੜ ਪੈ ਜਾਣਾ।
ਕੀ ਬਾਤ,
ਸੋ ਤਿੰਨ ਮੁੱਖ ਕਾਰਨ ਹੈਗੇ ਆ।
ਹੂੰ
ਇਹਦੇ ਵਿੱਚ ਜਿਹੜਾ ਹੋਰ ਕੀ ਇੱਕ ਕਾਰਨ ਆ ਜਾਂਦਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਆਮ ਤੌਰ ਤੇ ਬੈਠੇ ਬੈਠੇ ਨੂੰ ਕੋਈ ਖਬਰ ਆ ਗਈ ਕਿਸੇ ਦੀ, ਉਹਦਾ ਇੱਦਾਂ ਆਹ ਹੋ ਗਿਆ ਜਾਂ ਕਿਤੇ ਕੋਈ ਦੁਰਘਟਨਾ ਹੋ ਗਈ, ਇੱਕਦਮ ਸ਼ੌਕ ਲੱਗ ਗਿਆ, ਉਹ ਕੀ ਹੁੰਦਾ, ਕੋਰੋਨਰੀ ਦਾ ਸਪਾਜ਼ਮ ਹੋ ਜਾਂਦਾ।
ਓਕੇ।
ਇਮੀਡੀਏਟਲੀ ਉਹ ਬਲੱਡ ਸਪਲਾਈ ਘਟ ਜਾਂਦੀ ਹੈ ਤੇ ਬੰਦਾ
ਵਾਹ ਜੀ
ਦਿਲ ਦਾ ਦੌਰੇ ਦੇ ਵਿੱਚ ਚਲਾ ਜਾਂਦਾ ਸੋ ਇਹ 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 ਹੈਗੇ ਪ੍ਰਮੁੱਖ ਕਾਰਨ ਨੇ, ਇਹਨਾਂ ਨੂੰ ਟਰੀਟ ਕਰਨਾ ਹੀ ਜਾਂ ਇਹਨਾਂ ਤੋਂ ਬਚਾਅ ਦੇ ਵਿੱਚ ਹੀ ਬਚਾਅ ਹੈ।
ਜੀ। ਹਾਰਟ ਅਟੈਕ ਦੇ ਲੱਛਣ ਕੀ ਨੇ ਸਰ?
ਹਾਰਟ ਅਟੈਕ ਦੇ ਸੋਤਾ ਜੀ, ਜਿਵੇਂ ਤੁਹਾਨੂੰ ਦੱਸਿਆ ਵੀ ਇਹ ਜਿਹੜਾ ਖਾਸ ਅੰਗ ਆ, ਅਹਿਮ ਅੰਗ ਆ ਸਾਡਾ, ਛਾਤੀ ਦੇ ਵਿੱਚ ਹੁੰਦਾ ਖੱਬੇ ਪਾਸੇ ਫੇਫੜਿਆਂ ਦੇ ਦੋਨਾਂ ਦੇ ਵਿਚਾਲੇ ਤੇ ਡਾਇਫਰਾਮ ਦੇ ਉੱਪਰ ਹੁੰਦਾ ਸੋ ਛਾਤੀ ਦਾ ਦਰਦ ਹੋ ਗਿਆ, ਕਿਉਂਕਿ ਇਹਨੂੰ ਇੱਕ ਨਰਵ, ਫਰੈਨਿਕ ਨਰਵ ਤੇ ਦੂਸਰੀ ਵੇਗਸ ਨਰਵ ਉਹ ਕਰਦੀ ਆ, ਉਹਦੇ ਨਾਲ ਰਿਲੇਟਡ ਫਿਰ ਜਿਹੜਾ ਸਾਡਾ ਛਾਤੀ ਤੇ ਪੇਟ ਦੇ ਜਿਹੜਾ ਸੈਂਟਰ ਆ, ਉਹਦੇ ਵਿੱਚ ਜਿਹੜਾ ਇੱਕ ਪਾਰਟ ਆ ਐਪੀਗੈਸਟਰੀਅਮ, ਉਹਦਾ ਪੇਨ ਵੀ ਹੋ ਸਕਦਾ ਗਾ।
ਹੂੰ ਜੀ, ਜੀ, ਜੀ। ਹੂੰ ਕੀ ਨਾਮ ਹੈ ਉਹਦਾ?
ਐਪੀਗੈਸਟਰੀਅਮ ਜਿਹੜਾ ਕਿ ਸਟਮਕ ਦੇ ਨਾਲ ਵੀ ਰਿਲੇਟਡ ਹੋ ਸਕਦਾ ਗਾ ਸੋ ਉਹ ਗੱਲਾਂ ਨੇ ਵੀ ਇਹ ਛਾਤੀ ਦਾ ਦਰਦ ਹੋ ਗਿਆ, ਗਰਦਨ ਦੇ ਵਿੱਚ ਚਲਾ ਗਿਆ ਦਰਦ, ਖੱਬੇ ਪਾਸੇ ਚਲਾ ਗਿਆ, ਖੱਬੇ ਮੋਢੇ 'ਚ ਆ ਗਿਆ, ਜਾਂ ਖੱਬੇ ਵਾਲੀ ਜਿਹੜੀ ਬਾਂਹ ਹੈਗੀ ਆ ਉਹਦੇ ਅੰਦਰਲੇ ਪਾਸੇ ਚਲਾ ਗਿਆ ਜਾਂ ਫਿਰ ਉਹ ਬੰਦੇ ਨੂੰ ਭਾਰੀਪਣ ਮਹਿਸੂਸ ਹੋਊਗਾ, ਜੀ ਕੱਚਾ ਹੋਊਗਾ, ਉਹਦਾ ਸਾਹ ਫੁੱਲਣ ਲੱਗ ਜਾਊਗਾ ਤੇ ਉਹਨੂੰ ਚੱਕਰ ਵੀ ਆ ਸਕਦੇ ਆ, ਡਿੱਗ ਵੀ ਸਕਦਾ, ਤੇ ਇਹ ਇਹ ਜਿਹੜੀਆਂ ਹੈਗੀਆਂ ਠੰਡੀਆਂ ਤਰੇਲੀਆਂ ਆ ਜਾਂਦੀਆਂ ਨੇ।
ਜੀ, ਜੀ। ਜੀ, ਹੂੰ ਹਾਂ
ਸੋ ਇਹ ਇਹ ਗੱਲਾਂ ਹੈਗੀਆਂ ਨੇ ਜਿਹੜੀਆਂ ਆਮ ਅਸੀਂ ਲੱਛਣਾਂ ਤੋਂ ਪਛਾਣ ਸਕਦੇ ਹਾਂ ਵੀ ਇਹ ਬੰਦੇ ਨੂੰ ਹੋ ਸਕਦਾ ਵੀ ਇਹਨੂੰ ਹਾਰਟ ਅਟੈਕ ਹੋਵੇ, ਦਿਲ ਦਾ ਦੌਰਾ ਹੋਵੇ।
ਬਿਲਕੁਲ ਬਿਲਕੁਲ। ਅੱਛਾ, ਟੈਸਟ ਵਾਸਤੇ ਲੈਬੋਰਟਰੀ 'ਚ ਫਿਰ ਕਿਸ ਤਰ੍ਹਾਂ, ਮਤਲਬ ਸਰ ਤੁਸੀਂ ਵੀ ਪੈਥੋਲੋਜੀ ਦੇ ਹੈੱਡ ਹੋ, ਤੁਹਾਡੇ ਕੋਲ ਟੈਸਟ ਵਾਸਤੇ ਆਉਂਦਾ ਫਿਰ ਕਿੱਦਾਂ, ਕੀ ਇਹ ਪ੍ਰੋਸੀਜਰ ਹੈ ਸਰ?
ਦੇਖੋ ਸੋਤਾ ਜੀ, ਟੈਸਟ ਤੋਂ ਪਹਿਲਾਂ ਜੇ ਦਿਲ ਦਾ ਦੌਰਾ ਪੈ ਗਿਆ ਬੰਦੇ ਨੂੰ ਜੇ ਕੋਈ ਘਰੇ ਆਲੇ ਦੁਆਲੇ ਹੈਗਾ ਤਾਂ ਉਹਦਾ ਬਚਾਅ ਬਹੁਤ ਜ਼ਰੂਰੀ ਹੁੰਦਾ।
ਜੀ,
ਜੇ ਬਲੱਡ ਪ੍ਰੈਸ਼ਰ ਦੇਖਿਆ ਜਾਵੇ, ਹੋਰ ਕੀਤਾ ਜਾਵੇ, ਓਹੜ ਪੋੜ ਕੀਤਾ ਜਾਵੇ, ਉਹਦੇ ਵਿੱਚ ਇਹ ਆ ਵੀ ਜੇ ਤੁਸੀਂ ਐਸਪਰੀਨ ਵਗੈਰਾ ਘਰ ਪਈ ਆ, ਡੇਢ ਸੌ ਤੋਂ ਤਿੰਨ ਸੌ ਮਿਲੀਗ੍ਰਾਮ ਐਸਪਰੀਨ ਇਮੀਡੀਏਟਲੀ ਦੇ ਤਾਂ ਕਿ ਜਿਹੜਾ ਹੈਗਾ ਉਹ ਦਰਦ ਘਟ ਜੇ।
ਜੀ, ਜੀ।
ਉਸ ਤੋਂ ਬਾਅਦ ਜੇ ਕੋਈ ਸੋਰਬਿਟੇਟ ਦੀ ਗੋਲੀ ਪਈ ਆ, ਸੋਰਬਿਟੇਟ ਦਾ ਗੋਲੀ ਜਿਹੜੀ ਜੀਭ ਥੱਲੇ ਰੱਖ ਦਿੰਦੇ ਆ, ਉਹਦੇ ਨਾਲ ਜਿਹੜੀਆਂ ਹੈਗੀਆਂ ਧਮਨੀਆਂ ਉਹ ਖੁੱਲਣ ਜਾਂਦੀਆਂ ਨੇ।
ਜੀ ਜੀ,
ਇਮੀਡੀਏਟਲੀ ਸਾਨੂੰ ਇਹ ਮਤਲਬ ਇੱਕ ਤਰ੍ਹਾਂ ਦਾ ਮੁੱਢਲੀ ਸਹਾਇਤਾ ਦੇਣੀ ਚਾਹੀਦੀ ਆ। ਉਸ ਤੋਂ ਬਾਅਦ ਆ ਜਾਂਦਾ ਖਾਸ ਹਸਪੀਟਲ ਦਾ ਕੰਮ ਜਿਹੜਾ ਤੁਸੀਂ ਪੁੱਛਦੇ ਹੋ ਵੀ ਉੱਥੇ ਇੱਕ ਟੈਸਟ ਹੁੰਦੇ ਆ।
ਜੀ, ਬਿਲਕੁਲ
ਬਿਲਕੁਲ ਹੁੰਦੇ ਆ। ਖਾਸ ਟੈਸਟ ਜੇ ਉਹਨੂੰ ਕੋਈ ਮਰੀਜ਼ ਨੂੰ ਲੈ ਕੇ ਆਂਦਾ, ਉਹ ਤੋਂ ਪੁੱਛਿਆ ਜਾਂਦਾ, ਉਹਦੀ ਹਿਸਟਰੀ ਲਈ ਜਾਂਦੀ ਆ ਵੀ ਇਹਨੂੰ ਕੀ ਹੋਇਆ ਸੀ ਪਹਿਲਾਂ, ਕੋਈ ਸ਼ੂਗਰ ਦਾ ਤਾਂ ਨਹੀਂ ਮਰੀਜ਼ ਹੈਗਾ, ਕੋਈ ਬਲੱਡ ਪ੍ਰੈਸ਼ਰ ਦਾ ਤਾਂ ਨਹੀਂ ਹੈਗਾ, ਇਹ ਸਮੋਕਿੰਗ ਕਰਦਾ, ਇਹਦਾ ਪ੍ਰੋਫੈਸ਼ਨ ਕੀ ਆ, ਉਸ ਹਿਸਾਬ ਨਾਲ ਉਹਦੇ ਜਿਹੜੇ ਹੈਗਾ ਟੈਸਟ। ਸਭ ਤੋਂ ਪਹਿਲਾਂ ਟੈਸਟ ਜਿਹੜਾ ਅਸੀਂ ਜੇ ਐਮਰਜੈਂਸੀ ਦੇ ਵਿੱਚ ਕਰਦੇ ਆ, ਉਹਦਾ ਬਲੱਡ ਵਗੈਰਾ ਲੈਂਦੇ ਆ, ਈ ਸੀ ਜੀ ਵਗੈਰਾ ਕਰ ਲੈਂਦੇ ਆ। ਈ ਸੀ ਜੀ ਤੋਂ ਇਮੀਡੀਏਟ ਸਾਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ ਵੀ ਇਹਨੂੰ ਹਾਰਟ ਅਟੈਕ ਹੈ ਕਿ ਨਹੀਂ। ਈ ਸੀ ਜੀ ਤੋਂ ਬਾਅਦ ਫਿਰ ਜੇ ਦੂਸਰੇ ਐਂਜ਼ਾਈਮ ਦੇ ਟੈਸਟ ਨੇ ਜਿਹੜੇ ਕਿ ਮਸਲ ਦੇ, ਹਾਰਟ ਦੇ ਮਸਲ ਦੇ ਨਾਲ ਰਿਲੇਟਡ ਹੈ, ਸੀ ਪੀ ਕੇ ਐਮ ਬੀ ਐਂਜ਼ਾਈਮ ਜਾਂ ਟ੍ਰੋਪੋਨਿਨ ਟੀ ਐਂਜ਼ਾਈਮਸ, ਉਹਨਾਂ ਦਾ ਅਸੀਂ ਲੈਵਲ ਦੇਖਦੇ ਹਾਂ। ਜੇ ਉਹ ਵਧਿਆ ਹੋਇਆ ਤਾਂ ਹਾਰਟ ਅਟੈਕ ਪੱਕਾ। ਉਸ ਤੋਂ ਬਾਅਦ ਇਹਦਾ ਇਲਾਜ ਕੀ ਆ? ਇਲਾਜ ਅਸੀਂ ਦੇਖ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਸਪੈਸੀਫਿਕ ਟੈਸਟ ਹੁੰਦਾ ਹੈ, ਈਕੋਕਾਰਡੀਓਗ੍ਰਾਫੀ।
ਓਕੇ। ਹਾਂਜੀ। ਉਸ ਤੋਂ ਇਹ ਮਤਲਬ ਕਿਵੇਂ ਬਚ ਕਿਵੇਂ ਸਕਦੇ ਹਾਂ ਸਰ, ਕਿਹੜੇ ਕਿਹੜੇ ਕਾਰਨ ਨੇ ਜਿਨ੍ਹਾਂ ਆਪਾਂ ਬਚ ਸਕਦੇ ਹਾਂ ਇਸ ਦਿਲ ਦੇ ਦੌਰੇ ਤੋਂ ਸਰ?
ਦੇਖੋ, ਇੱਕ ਤਾਂ ਮੈਂ ਤੁਹਾਨੂੰ ਸੋਤਾ ਜੀ ਪਹਿਲਾਂ ਹੀ ਦੱਸ ਚੁੱਕਿਆ ਵੀ ਦੇਖੋ, ਇੱਕ ਤਾਂ ਮੁੱਢਲੀ ਸਹਾਇਤਾ ਦੇ ਤੌਰ ਤੇ ਆਪਾਂ ਇਹ ਦੋ ਚੀਜ਼ਾਂ ਜੇ ਹੈਮ ਕਰ ਲੈਂਦੇ ਹਾਂ, ਐਸਪਰੀਨ ਤੇ ਸੋਰਬਿਟੇਟ ਵਗੈਰਾ ਦੇ ਸਕਦੇ ਜੇ ਹੋ ਗਿਆ ਦੂਸਰਾ ਇਹ ਹੈ ਵੀ ਬਚਣ ਦੇ ਉਪਾਅ ਇਹੀ ਹੈ ਵੀ ਜੇ ਕਿਸੇ ਨੂੰ ਬਲੱਡ ਪ੍ਰੈਸ਼ਰ ਹੈ ਤਾਂ ਉਹ ਨਮਕ ਘੱਟ ਲਵੇ।
ਹੂੰ ਜੀ। ਜੀ ਓਕੇ।
ਜੇ ਕਿਸੇ ਨੂੰ ਸ਼ੂਗਰ ਦੀ ਕੋਈ ਹੈਗੀ ਆ, ਉਹਦਾ ਉਹ ਪ੍ਰੋਪਰ ਧਿਆਨ ਰੱਖ ਕੇ, ਜੇ ਤਾਂ ਉਹ ਖਾਣ ਪੀਣ ਨਾਲ ਕੰਟਰੋਲ ਹੁੰਦੀ ਆ ਜਾਂ ਸੈਰ ਨਾਲ ਕੰਟਰੋਲ ਉਹ ਕਰੇ, ਨਹੀਂ ਤੇ ਫਿਰ ਦਵਾਈ ਬਹੁਤ ਜ਼ਰੂਰੀ ਆ ਜਾਂ ਇਨਸੂਲਿਨ ਬਹੁਤ ਜ਼ਰੂਰੀ ਆ। ਦੋ ਚੀਜ਼ਾਂ। ਤੀਸਰੀ ਚੀਜ਼ ਇਹ ਆ ਵੀ ਤੁਹਾਡਾ ਜਿਹੜਾ ਆਪਣਾ ਲਾਈਫ ਸਟਾਈਲ ਕੀ ਆ, ਜੀਣ ਦਾ, ਜ਼ਿੰਦਗੀ ਜੀਣ ਦਾ ਢੰਗ ਕੀ ਆ, ਉਹਨੂੰ ਤੁਹਾਡਾ ਚੇਂਜ ਕਰਨਾ ਪਊ।
ਸਟਾਈਲ
ਜੇ ਤੁਸੀਂ ਸਮੋਕਿੰਗ ਕਰਦੇ ਹੋ ਤਾਂ ਉਹ ਛੱਡਣੀ ਪਊ, ਜੇ ਤੁਸੀਂ ਅਲਕੋਹਲ ਲੈਂਦੇ ਹੋ, ਸ਼ਰਾਬ ਪੀਂਦੇ ਹੋ, ਉਹ ਤੁਹਾਨੂੰ ਛੱਡਣੀ ਪਊਗੀ।
ਸੋ ਇਹ ਗੱਲਾਂ ਨੇ ਜਿਹੜੀਆਂ ਖਾਸ ਧਿਆਨ ਮੰਗਦੀਆਂ ਨੇ। ਦੂਸਰੀਆਂ ਗੱਲਾਂ ਜਿਵੇਂ ਜੇ ਕਿਤੇ ਤੁਸੀਂ ਤੁਹਾਨੂੰ ਬਲੱਡ ਪ੍ਰੈਸ਼ਰ ਰਹਿੰਦਾ, ਸ਼ੂਗਰ ਰਹਿੰਦੀ ਹੈ, ਤਾਂ ਨਿਯਮਿਤ ਤੌਰ ਤੇ ਖਾਣਾ ਖਾਓ, ਸਲਾਦ ਖਾਓ, ਫਰੂਟ ਖਾਓ, ਸੈਰ ਕਰੋ ਤੇ ਜ਼ਿਆਦਾ ਖਾਣਾ ਨਾ ਖਾਓ।
ਹੂੰ ਹੂੰ
ਖਾਣਾ ਖਾ ਕੇ ਤਤਕਾਲ ਤਦੀ ਨਾਲ ਦੀ ਨਾਲ ਹੀ ਸੌਂ ਨਹੀਂ ਜਾਣਾ ਚਾਹੀਦਾ, ਮਤਲਬ ਬੈੱਡ ਤੇ ਲੇਟਣਾ ਨਹੀਂ ਚਾਹੀਦਾ। ਉਹਦੇ ਨਾਲ ਕੀ ਹੁੰਦਾ, ਜਿਹੜਾ ਮਿਹਦੇ ਦੇ ਵਿੱਚ ਖਾਣਾ ਗਿਆ ਉਹ ਪ੍ਰੈਸ਼ਰ ਪਾਊ ਡਾਇਆਫਰਾਮ ਤੇ, ਡਾਇਆਫਰਾਮ ਦਾ ਪ੍ਰੈਸ਼ਰ ਪਊਗਾ ਹਾਰਟ ਤੇ, ਹਾਰਟ ਨੂੰ ਬਲੱਡ ਸਪਲਾਈ ਘਟ ਜਾਊਗੀ।
ਜੀ, ਨੈਚੁਰਲੀ
ਤੇ ਦੂਸਰੀ ਗੱਲ ਹੈ ਵੀ ਜਿਹੜੀ ਅਸੀਂ ਖਾਣਾ ਖਾ ਲਿਆ, ਉਹਨੇ ਫਿਰ ਜਜ਼ਬ ਹੋਣ ਲਈ ਸਾਡੀ ਜਿਹੜੀ ਹੈਗੀ ਆ ਆਲੇ ਦੁਆਲੇ ਤੋਂ ਬਲੱਡ ਸਪਲਾਈ ਉਹ ਅੰਤੜੀਆਂ ਨੂੰ ਚਲੀ ਜਾਂਦੀ ਹੈ ਤੇ ਇਸ ਤਰ੍ਹਾਂ ਹੀ ਹਾਰਟ ਨੂੰ ਵੀ ਘਟ ਜਾਂਦੀ ਹੈ।
ਜੀ।
ਸੋ ਇਸੇ ਕਰਕੇ ਅਸੀਂ ਕਹਿੰਦੇ ਵੀ ਥੋੜ੍ਹਾ ਬਹੁਤਾ ਟਹਿਲ ਲੈਣਾ ਚਾਹੀਦਾ ਖਾਣਾ ਖਾ ਕੇ, ਪੰਦਰਾਂ ਵੀਹ ਮਿੰਟ ਟਹਿਲ ਲਓ, ਸੈਰ ਕਰੋ।
ਹੂੰ
ਸੋ ਇਹ ਇਹ ਗੱਲਾਂ ਤੋਂ ਸਾਨੂੰ ਮਤਲਬ ਧਿਆਨ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਇਹ ਹਾਰਟ ਅਟੈਕ ਤੋਂ ਬਚਿਆ ਜਾ ਸਕੇ।
ਸੋ ਦੋਸਤੋ, ਅਕਸਰ ਆਪਾਂ ਸੁਣਦੇ ਹਾਂ ਦਿਲ ਦੇ ਦੌਰੇ ਨੂੰ ਲੈ ਕੇ, ਜਿਸ ਨੂੰ ਅੰਗਰੇਜ਼ੀ 'ਚ ਆਪਾਂ ਹਾਰਟ ਅਟੈਕ ਵੀ ਕਹਿੰਦੇ ਹਾਂ। ਇਹ ਤਕਰੀਬਨ ਹਰ ਰੋਜ਼ ਕਿਤੇ ਨਾ ਕਿਤੇ ਸਾਨੂੰ ਸੁਣਨੇ ਨੂੰ ਮਿਲਦਾ ਹੈ, ਆਪਣੇ ਆਲੇ ਦੁਆਲੇ, ਆਪਣੇ ਸਰਕਲ ਦੇ ਵਿੱਚ, ਆਪਣੇ ਹੋਰ ਕਿਸੇ ਨਾ ਕਿਸੇ ਹਿੱਸੇ ਦੇ ਵਿੱਚ। ਅੱਜ ਡਾਕਟਰ ਸਾਹਿਬ ਨੇ ਬਹੁਤ ਹੀ ਡਿਟੇਲ ਦੇ ਵਿੱਚ ਇਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ ਔਰ ਡਾਇਆਗ੍ਰਾਮਸ ਦੇ ਰਾਹੀਂ ਸਮਝਾਇਆ, ਔਰ ਜਿਸ ਤਰ੍ਹਾਂ ਕਲਾਸ ਦੇ ਵਿੱਚ ਬੱਚਿਆਂ ਨੂੰ ਸਮਝਾਉਂਦੇ ਆ, ਕੋਸ਼ਿਸ਼ ਇਸ ਵਾਰ ਇਹਨਾਂ ਨੇ ਡਾਇਆਗ੍ਰਾਮਸ ਦੇ ਰਾਹੀਂ ਹਰ ਹਰ ਬਿਮਾਰੀ ਦੇ ਮਤਲਬ ਕਿਸ ਤਰ੍ਹਾਂ ਆਪਾਂ ਸ਼ਿਕਾਰ ਹੁੰਦੇ ਆ, ਕਿਵੇਂ ਬਚਿਆ ਜਾ ਸਕਦਾ, ਉਸ ਬਾਰੇ ਪੂਰੀ ਡਿਟੇਲ ਵਿੱਚ ਜਾਣਕਾਰੀ ਦਿੱਤੀ ਹੈ। ਸੋ ਦੋਸਤੋ, ਇਸ ਐਪੀਸੋਡ ਦੇ ਨਾਲ ਆਪਾਂ ਹਰ ਇੱਕ ਇਨਸਾਨ ਜੁੜਿਆ ਹੋਇਆ ਹੈ, ਕਿਉਂਕਿ ਹਾਰਟ ਹਰ ਇੱਕ ਦੇ ਅੰਦਰ ਹੈ ਔਰ ਅਟੈਕ ਵੀ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਆਲੇ ਦੁਆਲੇ ਹੁੰਦੇ ਰਹਿੰਦੇ ਨੇ, ਉਹਨਾਂ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ। ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਸੋ ਜੀ, ਜਾਂਦੇ ਜਾਂਦੇ ਮੈਂ ਤੁਹਾਡੇ ਦਰਸ਼ਕਾਂ ਨੂੰ ਇਹੀ ਇੱਕ ਸਲਾਹ ਦੇਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਆਪਣਾ ਜਿਹੜਾ ਹੈਗਾ ਰਹਿਣ ਸਹਿਣ ਦਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਜੇ ਤੁਹਾਡਾ ਸਵਖਤੇ ਉੱਠਣ ਦਾ ਨਹੀਂ ਹੈਗਾ ਤਾਂ ਉਹਨੂੰ ਥੋੜ੍ਹਾ ਜਿਹਾ ਤਬਦੀਲ ਕਰੋ। ਮੇਨ ਜਿਹੜਾ ਹੈਗਾ ਮੋਟਾਪੇ ਤੋਂ ਬਚਣ ਦੇ ਸਾਨੂੰ ਜਿਹੜੇ ਹੈਗੇ ਆ ਕਾਰਨ ਲੱਭਣੇ ਚਾਹੀਦੇ ਆ, ਉਹ ਤੋਂ ਬਚਣਾ ਚਾਹੀਦਾ।
ਹੂੰ
ਤੇ ਇੱਕ ਹੈਗਾ ਜਿਹੜਾ ਕਬਜੀ ਤੋਂ ਬਚਣ ਦੀ ਲੋੜ ਹੈ, ਕਿਉਂਕਿ ਸਲਾਦ ਤੇ ਫਰੂਟ ਜਾਂ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ।
ਹੂੰ ਜੀ।
ਸੋ ਇਹ ਸੈਰ ਵੀ ਬਹੁਤ ਨਿਯਮਿਤ ਤਰੀਕੇ ਨਾਲ ਕਰਨੀ ਚਾਹੀਦੀ ਆ, ਘੱਟੋ ਘੱਟ ਅੱਧਾ ਘੰਟਾ ਪੰਤਾਲੀ ਮਿੰਟ ਸਵੇਰੇ ਜੇ ਸੂਰਜ ਚੜ੍ਹਨ ਤੋਂ ਪਹਿਲਾਂ ਕੀਤੀ ਜਾਵੇ ਤਾਂ ਬਹੁਤ ਹੀ ਵਧੀਆ, ਕਿਉਂਕਿ ਆਕਸੀਜਨ ਵਾਲਾ ਆਕਸੀਜਨ ਜ਼ਿਆਦਾ ਹੁੰਦੀ ਹੈ, ਪੋਲੂਸ਼ਨ ਘੱਟ ਹੁੰਦੀ ਹੈ, ਪ੍ਰਦੂਸ਼ਣ ਬਹੁਤ ਘੱਟ ਹੁੰਦਾ।
ਜੀ,
ਸੋ ਇਹ ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਇੱਕ ਅਹਿਮ ਗੱਲ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਲਈ ਮੈਂ ਕਹਿਣਾ ਚਾਹਾਂਗਾ ਵੀ ਨਮਕ ਜਿੰਨਾ ਤੁਸੀਂ ਦਾਲ ਸਬਜ਼ੀ ਦੇ ਵਿੱਚ ਪਾਓਗੇ ਤਾਂ ਬਹੁਤ ਠੀਕ ਹੈ, ਉਹ ਓਨਾ ਹੀ ਤੁਹਾਨੂੰ ਫਾਇਦਾ ਦੇਊਗਾ। ਘੱਟ ਖਾਣਾ ਖਾਓ, ਜੇ ਤੁਹਾਨੂੰ ਦੋ ਰੋਟੀਆਂ ਦੀ ਭੁੱਖ ਆ ਤਾਂ ਇੱਕ ਬੁਰਕੀ ਘੱਟ ਖਾ ਲਓ, ਜੇ ਤਿੰਨ ਦੀ ਭੁੱਖ ਆ ਤਾਂ ਢਾਈ ਖਾ ਲਓ।
ਹੂੰ ਬਿਲਕੁਲ।
ਸੌਵੋ ਨਾ, ਖਾਣਾ ਖਾ ਕੇ। ਸੋ ਇਹ ਗੱਲਾਂ ਬਹੁਤ ਜ਼ਰੂਰੀ ਨੇ। ਜੇ ਇੱਕ ਕੋਲੇਸਟ੍ਰੋਲ ਦੀ ਮਾਤਰਾ ਜੇ ਤੁਸੀਂ ਘਟਾਣੀ ਚਾਹੁੰਦੇ ਹੋ, ਜੇ ਤੁਹਾਨੂੰ ਹਾਈਪਰ ਕੋਲੇਸਟ੍ਰੋਲੀਮੀਆ, ਤਾਂ ਉਹਦੇ ਵਿੱਚ ਇਹ ਆ ਵੀ ਤੁਸੀਂ ਰਿਫਾਈਨਡ ਜਾਂ ਹੋਰ ਕੋਈ ਦੇਸੀ ਘੀ ਛੱਡ ਕੇ, ਵਰਤਣਾ ਛੱਡ ਕੇ, ਤਾਂ ਸਰ੍ਹੋਂ ਦਾ ਤੇਲ ਜੇ ਵਰਤਿਆ ਜਾ ਸਕਦਾ ਤੇ ਉਹ ਬਹੁਤ ਜ਼ਰੂਰੀ ਆ, ਤਾਜ਼ਾ, ਨਾ ਕਿ ਜਿਹੜਾ ਵਾਰੀ-ਵਾਰੀ ਵਰਤਦੇ ਆ।
ਹੂੰ
ਤੇ ਤਲੀਆਂ ਹੋਈਆਂ ਚੀਜ਼ਾਂ ਤੋਂ ਜਿਹੜੀਆਂ ਖਾਣ ਤੋਂ ਪਰਹੇਜ਼ ਕੀਤਾ ਜਾਵੇ।
ਹੂੰ ਪਰਹੇਜ਼।
ਸੋ ਇਹ ਮੋਟੀਆਂ-ਮੋਟੀਆਂ ਗੱਲਾਂ ਤੋਂ ਜਿਹੜਾ ਹੈਗਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਤੇ ਇਸ ਤਰ੍ਹਾਂ ਅਸੀਂ ਜਿਹੜਾ ਇੱਕ ਹੋਰ ਵੀ ਹੈਗਾ, ਸਮੋਕਿੰਗ ਤੋਂ ਵੀ ਬਚਣਾ ਚਾਹੀਦਾ।
ਹੂੰ
ਸੋ ਇਹ ਮੋਟੀਆਂ ਗੱਲਾਂ ਨੇ ਜਿਨ੍ਹਾਂ ਤੋਂ ਸਾਨੂੰ ਪਰਹੇਜ਼ ਰੱਖ ਕੇ ਅਸੀਂ ਹਾਰਟ ਅਟੈਕ ਤੋਂ ਬਚ ਸਕਦੇ ਹਾਂ।
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਵੀ ਦਿਆ ਕਰੋ, ਤੁਹਾਨੂੰ ਹੋਰ ਕਿਸ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ, ਅਸੀਂ ਉਸ ਫੀਲਡ ਦੇ ਡਾਕਟਰ ਦੇ ਨਾਲ ਸੰਪਰਕ ਕਰਕੇ ਆਪ ਸਭ ਦੇ ਰੂਬਰੂ ਕਰ ਸਕਦੇ ਹਾਂ। ਸੋ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਵੀ ਦਿਓ, ਲਾਈਕ ਵੀ ਕਰੋ ਔਰ POSU-NAMA YouTube channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਬਹੁਤ ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਸਰ।